ਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਟਰਾਲੀ ਵਿਕਾਊ ਹੈ, ਗਿਆਰਾਂ ਬਾਈ ਛੇ ਦੀ ਜੈਕ ਵਾਲੀ ਟਰਾਲੀ ਹੈ। ਮਾਡਲ ਹੈ ਜੀ ਦੋ ਹਜ਼ਾਰ ਸੋਲਾਂ, ਟਾਇਰ ਸੱਠ ਪੈਸੇ ਪਏ। ਏਰੀਆ ਕਿਸਾਨ ਵੀਰ ਦਾ ਜਗਨ ਹਿਸਾਰ, ਹਰਿਆਣਾ। ਰੇਟ ਮੰਗੇ ਜੀ ਅੱਸੀ ਹਜ਼ਾਰ। ਕਿਸਾਨ ਵੀਰ ਦਾ ਨੰਬਰ ਹੈ ਅਠਾਨਵੇਂ ਇੱਕ ਸੌ ਤੀਹ ਸਤਾਹਠ ਨੌ ਸੌ ਨੱਬੇ, ਸਤਾਨਵੇਂ ਦੋ ਸੌ ਉਣਾਨਵੇਂ ਛਪੰਜਾ ਇੱਕ ਸੌ ਚੁਰਾਨਵੇਂ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰਾਲੀ ਖਰੀਦ ਸਕਦੇ ਹੋ। ਕਈ ਵੀਰਾਂ ਦੇ ਸਾਨੂੰ ਮੈਸੇਜ ਆਉਂਦੇ ਆ ਕਿ ਤੁਸੀਂ ਰੇਟ ਵਧਾ ਚੜ੍ਹਾ ਕੇ ਪਾਉਂਦੇ ਹੋ। ਸਾਨੂੰ ਵੀਰੇ ਜਿਵੇਂ ਕਿਸਾਨ ਵੀਰਾਂ ਨੇ ਡਿਟੇਲ ਦੇ ਵਿੱਚ ਰੇਟ ਦੱਸਿਆ ਹੁੰਦਾ, ਅਸੀਂ ਉਨਾ ਹੀ ਪਾਉਂਦੇ ਹਾਂ। ਸਾਡਾ ਕੰਮ ਸਿਰਫ ਐਡ ਲਾਉਣ ਦਾ, ਸਾਡੇ ਘਰੇ ਖੜ੍ਹੇ ਸੰਦ ਨਹੀਂ ਹੁੰਦੇ। ਸਾਨੂੰ ਕਿਸਾਨ ਵੀਰ ਫੋਟੋਆਂ 'ਤੇ ਡਿਟੇਲ ਐਡ ਲਵਾਉਣ ਵਾਸਤੇ ਭੇਜਦੇ ਆ, ਇਸ ਕਰਕੇ ਅਸੀਂ ਉਹਨਾਂ ਦੇ ਹਿਸਾਬ ਨਾਲ ਹੀ ਰੇਟ ਪਾਉਂਦੇ। ਅੱਗੇ ਜੀ ਮਹਿੰਦਰਾ ਚਾਰ ਸੌ ਪਝੱਤਰ ਡੀ I track ਵਿਕਾਊ ਹੈ। ਮਾਡਲ ਹੈ ਜੀ ਦੋ ਹਜ਼ਾਰ, ਏਰੀਆ ਨਵਾਂ ਸ਼ਹਿਰ। ਰੇਟ ਮੰਗੇ ਕਿਸਾਨ ਵੀਰ ਨੇ ਦੋ ਲੱਖ ਚਾਲੀ ਹਜ਼ਾਰ। ਟਾਇਰ ਪੰਜਾਹ ਪੈਸੇ ਪਏ, ਸਾਰਾ ਕੁਛ ਓਕੇ ਹੈ। ਕਿਸਾਨ ਵੀਰ ਦਾ ਨੰਬਰ ਸੱਤਰ ਅੱਠ ਸੌ ਛਿਹੱਤਰ ਉਨਤਾਲੀ ਜ਼ੀਰੋ ਛੱਬੀ, ਸੱਤਰ ਅੱਠ ਸੌ ਛਿਹੱਤਰ ਉਨਤਾਲੀ ਜ਼ੀਰੋ ਛੱਬੀ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ। ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਰੇਟ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ ਜੀ, ਤਾਂ ਕਿ ਤੁਹਾਡਾ ਸੰਦ ਛੇਤੀ ਤੋਂ ਛੇਤੀ ਸੇਲ ਹੋ ਸਕੇ। ਅੱਗੇ ਜੀ ਫੋਰਡ ਛੱਤੀ ਸੌ ਟਰੈਕਟਰ ਵਿਕਾਊ ਹੈ। ਮਾਡਲ ਹੈ ਜੀ ਅੱਸੀ, ਸਾਰਾ ਕੰਮ ਓਕੇ ਹੈ, ਕੋਈ ਵਪਾਰੀ ਨਹੀਂ, ਘਰੇ ਖੜ੍ਹੇ ਟਰੈਕਟਰ ਹੈ ਜੀ। ਕਿਸਾਨ ਵੀਰ ਦਾ ਨੰਬਰ ਹੈ ਸੱਤਰ ਅੱਠ ਸੌ ਛਿਹੱਤਰ ਉਨਤਾਲੀ ਜ਼ੀਰੋ ਛੱਬੀ, ਸੱਤਰ ਅੱਠ ਸੌ ਛਿਹੱਤਰ ਉਨਤਾਲੀ ਜ਼ੀਰੋ ਛੱਬੀ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ। ਐਡ ਲਵਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਜੋ ਕਿ ਵੀਡੀਓ ਦੇ ਜਮਾਂ ਥੱਲੇ ਖੱਟੇ ਅਕਸ਼ਰਾਂ ਸ਼ੋਅ ਹੋ ਰਿਹਾ। ਉਸ ਨੰਬਰ 'ਤੇ ਤੁਸੀਂ ਪੰਜ ਤੋਂ ਸੱਤ ਫੋਟੋਆਂ ਜਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ ਤੇ ਫੁੱਲ ਡਿਟੇਲ ਭੇਜਿਆ ਕਰੋ ਜੀ। ਜਦ ਤੱਕ ਫੁੱਲ ਡਿਟੇਲ ਤੁਸੀਂ ਭੇਜ ਦਿਓ ਤੱਕ ਅਸੀਂ ਐਡ ਲਾ ਚੁੱਕੇ ਹੁੰਦੇ, ਇਸ ਕਰਕੇ ਦੋ ਤਿੰਨ ਵਾਰ ਚੈੱਕ ਕਰਕੇ ਫਿਰ ਡਿਟੇਲ ਭੇਜਿਆ ਕਰੋ। ਅੱਗੇ ਜੀ ਮਿੱਟੀ ਚਕਾਉਣ ਲਈ ਸੰਪਰਕ ਕਰੋ, ਨਾਲ ਟਰੈਕਟਰ ਟਰਾਲੀ ਦਾ ਪ੍ਰਬੰਧ ਹੈ। ਮੋਬਾਇਲ ਨੰਬਰ ਹੈ ਜੀ ਨੱਬੇ ਪੰਜ ਸੌ ਚੌਂਹਠ ਛਿਆਹਠ ਇੱਕ ਸੌ ਅੱਠ। ਦੂਜਾ ਨੰਬਰ ਹੈ ਜੀ ਨੱਬੇ ਸੌਰੀ ਪਚਾਨਵੇਂ ਜ਼ੀਰੋ ਦਸ ਨਵਾਸੀ ਦੋ ਸੌ ਅਠਾਨਵੇਂ। ਤੁਸੀਂ ਇਹਨਾਂ ਨੰਬਰਾਂ 'ਤੇ ਫੋਨ ਕਰਕੇ ਮਿੱਟੀ ਚਕਵਾ ਸਕਦੇ ਹੋ। ਕਈ ਵੀਰਾਂ ਦੇ ਫੋਨ 'ਤੇ ਮੈਸੇਜ ਆਉਂਦੇ ਕਿ ਐਡ ਡਿਲੀਟ ਕਰ ਦਿਓ, ਇੱਦਾਂ ਨਹੀਂ ਹੋ ਸਕਦਾ। ਵੀਰਾਂ ਨੂੰ ਬੇਨਤੀ ਜ਼ਰੂਰ ਕਰ ਸਕਦੇ ਕਿ ਜਿਹੜੀ ਤਰੀਕ ਨੂੰ ਆਪਾਂ ਐਡ ਲਾਈ ਹੁੰਦੀ ਉਹ ਤੋਂ ਲੈ ਕੇ ਇੱਕ ਮਹੀਨੇ ਦੇ ਵਿੱਚ ਫੋਨ ਲਾਇਆ ਕਰੋ, ਇੱਕ ਮਹੀਨੇ ਦੇ ਬਾਅਦ ਵਿੱਚ ਬਾਅਦ 'ਚ ਫੋਨ ਨਾ ਲਾਇਆ ਕਰੋ, ਤਾਂ ਕਿ ਕਈ ਵਾਰੀ ਕਿਸਾਨ ਵੀਰ ਦਾ ਸੰਦ ਸੇਲ ਹੋ ਜਾਂਦਾ ਤਾਂ ਉਹਨਾਂ ਨੂੰ ਦਿੱਕਤ ਆਉਂਦੀ ਹੈ। ਅੱਗੇ ਜੀ ਫੋਰਡ ਛੱਤੀ ਵੀਹ ਵਿਕਾਊ ਹੈ, ਮਾਡਲ ਹੈ ਜੀ ਉੱਨੀ ਸੌ ਪਚਾਨਵੇਂ, ਰੇਟ ਮੰਗਿਆ ਦੋ ਲੱਖ ਪੈਂਹਠ ਹਜ਼ਾਰ। ਇੰਜਨ, ਗੇਅਰ, ਲਿਫਟ ਓਕੇ ਹੈ, ਫੁੱਲ ਗਾਰੰਟੀ ਹੈ। ਏਰੀਆ ਜੀ ਰਾਮਪੁਰਾ ਫੂਲ। ਕਿਸਾਨ ਵੀਰ ਦਾ ਨੰਬਰ ਹੈ ਚੁਰਾਨਵੇਂ ਛੇ ਸੌ ਉਨਤਾਲੀ ਸੱਠ ਨੌ ਸੌ ਤੇਤੀ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਕਈ ਵਾਰੀ ਜਵਾਕ ਮਜ਼ਾਕ ਕਰਦੇ ਫੋਟੋਆਂ ਤੇ ਡਿਟੇਲ ਭੇਜ ਦਿੰਦੇ, ਇਸ ਕਰਕੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਜੀ, ਐਡ ਲੱਗੀ ਤਾਂ ਕੱਢੀ ਨਹੀਂ ਜਾਊਗੀ। ਪਹਿਲਾਂ ਪਰਿਵਾਰ ਨਾਲ ਸਲਾਹ ਕਰਕੇ ਉਸ ਤੋਂ ਬਾਅਦ ਡਿਟੇਲ ਤੇ ਫੋਟੋਆਂ ਭੇਜਿਆ ਕਰੋ ਜੀ। ਅੱਗੇ ਜੀ ਟਰਾਲੀ ਬਾਰਾਂ ਬਾਏ ਛੇ ਪੁਆਇੰਟ ਪੰਜ ਦੀ ਵਿਕਾਊ ਹੈ, ਜੈਕ ਵਾਲੀ ਟਰਾਲੀ ਹੈ, ਟਾਇਰ ਪੰਜਾਹ ਪੈਸੇ ਹੈ, ਕੋਈ ਕੱਟ ਨਹੀਂ। ਏਰੀਆ ਜੀ ਫਰੀਦਕੋਟ। ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਪੰਜ ਹਜ਼ਾਰ। ਕਿਸਾਨ ਵੀਰ ਦਾ ਨੰਬਰ ਹੈ ਜੀ ਚੁਰਾਨਵੇਂ ਇੱਕ ਸੌ ਇਕਹੱਤਰ ਇਕਵੰਜਾ ਚਾਰ ਸੌ ਸਤਾਸੀ, ਚੁਰਾਨਵੇਂ ਇੱਕ ਸੌ ਇਕਹੱਤਰ ਇਕਵੰਜਾ ਚਾਰ ਸੌ ਸਤਾਸੀ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰਾਲੀ ਖਰੀਦ ਸਕਦੇ ਹੋ। ਐਡ ਲਵਾਉਣ ਦੇ ਲਈ ਸਾਡਾ WhatsApp number ਹੈ ਜੀ, ਜਮਾਂ ਵੀਡੀਓ ਦੇ ਥੱਲੇ ਖੱਟੇ ਅਕਸ਼ਰ ਸ਼ੋਰ ਹੈ ਜੋ ਕਿ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਉਸ ਨੰਬਰ 'ਤੇ ਤੁਸੀਂ ਪੰਜ ਤੋਂ ਸੱਤ ਫੋਟੋਆਂ ਤੇ ਫੁੱਲ ਡਿਟੇਲ ਭੇਜ ਸਕਦੇ ਹੋ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ। ਚਲਦੀ ਚਲਦੀ ਵੀਡੀਓ ਸ਼ੇਅਰ ਕਰਿਓ ਤੇ ਲਾਈਕ ਕਰਿਓ। ਬਣੇ ਰਹੋ ਤੁਸੀਂ ਸਾਡੇ ਚੈਨਲ ਦੇ ਨਾਲ। ਇਸੇ ਤਰ੍ਹਾਂ ਮਿਲਦੇ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।